ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਖਜੂਰਲਾ ਪਿੰਡ ਡੈੱਡ ਬੋਡੀ ਮਿਲੀ ਆ?
ਇਹ ਸਾਨੂੰ ਖਜੂਰਲਾ ਪਿੰਡ ਤੋਂ ਸਰਪੰਚ ਸਾਹਿਬ ਤੋਂ ਇੰਟੀਮੇਸ਼ਨ ਇੱਕ ਮਿਲੀ ਸੀਗੀ ਕਿ ਇੱਥੇ ਇੱਕ ਇੱਕ ਬੰਦ ਕਮਰੇ ਦੇ ਵਿੱਚ ਡੈੱਡ ਬੋਡੀ ਪਈ ਹੋਈ ਹੈ। ਜੋ ਅਸੀਂ ਮੌਕਾ ਤੇ ਪਹੁੰਚੇ ਤਾਂ ਉੱਥੇ ਕਮਰੇ ਦੇ ਜਿਹੜੇ ਮਕਾਨ ਮਾਲਕ ਸੀ ਹਰਿੰਦਰ ਕੁਮਾਰ, ਉਹ ਹਾਜ਼ਰ ਮਿਲੇ ਤੇ ਉਹਨਾਂ ਦੇ ਉਹਨਾਂ ਦੀ ਹਾਜ਼ਰੀ 'ਚ ਅਸੀਂ ਜਦੋਂ ਲੋਕ ਖੋਲ੍ਹ ਕੇ ਦੇਖਿਆ ਅੰਦਰੋਂ ਤੋਂ ਇੱਕ ਬੰਦੇ ਦਾ ਡੈੱਡ ਬੋਡੀ ਉੱਥੋਂ ਮਿਲੀ ਆ, ਜਿਹਦਾ ਗਲ ਕੱਟਿਆ ਹੋਇਆ ਸੀ, ਤੇ ਜਿਸ ਨੂੰ ਅਸੀਂ ਕਬਜ਼ੇ 'ਚ ਲੈ ਕੇ ਅਗਲੀ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੇ ਮਕਾਨ ਮਾਲਕ ਦੇ ਬਿਆਨ ਤੇ ਹੀ ਅਸੀਂ ਇਹ ਮੁਕੱਦਮਾ ਦਰਜ ਕੀਤਾ ਹੈ।
ਤੇ ਕੀ ਬੰਦੇ ਦੀ ਸ਼ਨਾਖਤ ਹੋਈ ਕੋਈ?
ਹਾਂਜੀ, ਬੰਦੇ ਦੀ ਸ਼ਨਾਖਤ ਹੋਈ ਆ। ਇਹ ਅਭਿਮਨਿਊ ਸਿੰਘ ਹੈ ਇਹਦਾ ਨਾਮ। ਇਹ ਬੇਸਿਕਲੀ ਦਿੱਲੀ ਦਾ ਰਹਿਣ ਵਾਲਾ ਸੀਗਾ ਇਹ, ਤੇ ਇਹਦੇ ਜਿਹੜਾ ਦੋਸਤ ਆਇਆ ਸੀਗਾ, ਉਹ ਉਹਨਾਂ ਨੇ ਇਹਦੇ ਬਾਰੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ।
ਇਹ ਕਿੱਥੇ ਕੰਮ ਕਰਦਾ ਸੀ? ਕਿ ਲੋਕਲ ਕੰਮ ਕਰਦਾ ਸੀ ਜਾਂ?
ਇਹ ਲੋਕਲ ਠੇਕੇਦਾਰ ਸੀਗਾ, ਇਹ ਤੰਦੂਰੀ ਤੰਦੂਰ ਵਗੈਰਾ ਦੀਆਂ ਰੋਟੀਆਂ ਵਗੈਰਾ ਦਾ ਕੰਮ ਕਰਦਾ ਸੀ।
ਤੇ ਹੁਣ ਤੱਕ ਜਾਂਚ ਕੀ ਸਾਹਮਣੇ ਆਇਆ ਕਿ ਕਤਲ ਦਾ ਮਾ- ਕੋਈ ਆਇਆ ਸਾਹਮਣੇ ਇਦਾਂ ਦਾ?
ਹੁਣ ਤੱਕ ਅਸੀਂ ਆਪਣੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਐਸਪੀ ਸਾਹਿਬ ਵੱਲੋਂ ਜਿਹੜੀ ਟੀਮਾਂ ਲਗਾ ਦਿੱਤੀਆਂ ਹੈ ਤੇ ਇਹਦੇ ਤੇ ਵਰਕ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਇਸ ਨੂੰ ਅਸੀਂ ਟ੍ਰੇਸ ਕਰ ਦਾਂਗੇ।
ਵੀ ਮੌਕੇ ਤੇ ਕੋਈ ਜੇ ਚੀਜ਼ ਨਾਲ ਮਰਡਰ ਕੀਤਾ ਆ, ਕੋਈ ਹਥਿਆਰ ਵੀ ਮਿਲਿਆ ਕੋਈ?
ਨਹੀਂ, ਫਿਲਹਾਲ ਉਹ ਹਜੇ ਤੱਕ ਕੁਛ ਨਹੀਂ ਮਿਲਿਆ ਵਾ ਤੇ ਉਹਦੇ ਤੇ ਕੰਮ ਕਰ ਰਹੇ ਹਾਂ ਅਸੀਂ ਤੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਅਸੀਂ ਇਹ ਮੁਕੱਦਮਾ ਦਰਜ ਕਰ ਦਿੱਤਾ।
ਕੁਝ ਪਤਾ ਲੱਗਿਆ ਕਿੰਨੀ ਕੁ ਦੇਰ ਪਹਿਲਾਂ ਦਾ ਮਰਡਰ ਹੋਇਆ ਸੀਗਾ ਇਹ?
ਇਹ ਹਜੇ ਕਲੀਅਰ ਨਹੀਂ ਹੋਇਆ, ਅਸੀਂ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ।
ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਖਜੂਰਲਾ ਪਿੰਡ ਡੈੱਡ ਬੋਡੀ ਮਿਲੀ ਆ?
ਇਹ ਸਾਨੂੰ ਖਜੂਰਲਾ ਪਿੰਡ ਤੋਂ ਸਰਪੰਚ ਸਾਹਿਬ ਤੋਂ ਇੰਟੀਮੇਸ਼ਨ ਇੱਕ ਮਿਲੀ ਸੀਗੀ ਕਿ ਇੱਥੇ ਇੱਕ ਇੱਕ ਬੰਦ ਕਮਰੇ ਦੇ ਵਿੱਚ ਡੈੱਡ ਬੋਡੀ ਪਈ ਹੋਈ ਹੈ। ਜੋ ਅਸੀਂ ਮੌਕਾ ਤੇ ਪਹੁੰਚੇ ਤਾਂ ਉੱਥੇ ਕਮਰੇ ਦੇ ਜਿਹੜੇ ਮਕਾਨ ਮਾਲਕ ਸੀ ਹਰਿੰਦਰ ਕੁਮਾਰ, ਉਹ ਹਾਜ਼ਰ ਮਿਲੇ ਤੇ ਉਹਨਾਂ ਦੇ ਉਹਨਾਂ ਦੀ ਹਾਜ਼ਰੀ 'ਚ ਅਸੀਂ ਜਦੋਂ ਲੋਕ ਖੋਲ੍ਹ ਕੇ ਦੇਖਿਆ ਅੰਦਰੋਂ ਤੋਂ ਇੱਕ ਬੰਦੇ ਦਾ ਡੈੱਡ ਬੋਡੀ ਉੱਥੋਂ ਮਿਲੀ ਆ, ਜਿਹਦਾ ਗਲ ਕੱਟਿਆ ਹੋਇਆ ਸੀ, ਤੇ ਜਿਸ ਨੂੰ ਅਸੀਂ ਕਬਜ਼ੇ 'ਚ ਲੈ ਕੇ ਅਗਲੀ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੇ ਮਕਾਨ ਮਾਲਕ ਦੇ ਬਿਆਨ ਤੇ ਹੀ ਅਸੀਂ ਇਹ ਮੁਕੱਦਮਾ ਦਰਜ ਕੀਤਾ ਹੈ।
ਤੇ ਕੀ ਬੰਦੇ ਦੀ ਸ਼ਨਾਖਤ ਹੋਈ ਕੋਈ?
ਹਾਂਜੀ, ਬੰਦੇ ਦੀ ਸ਼ਨਾਖਤ ਹੋਈ ਆ। ਇਹ ਅਭਿਮਨਿਊ ਸਿੰਘ ਹੈ ਇਹਦਾ ਨਾਮ। ਇਹ ਬੇਸਿਕਲੀ ਦਿੱਲੀ ਦਾ ਰਹਿਣ ਵਾਲਾ ਸੀਗਾ ਇਹ, ਤੇ ਇਹਦੇ ਜਿਹੜਾ ਦੋਸਤ ਆਇਆ ਸੀਗਾ, ਉਹ ਉਹਨਾਂ ਨੇ ਇਹਦੇ ਬਾਰੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ।
ਇਹ ਕਿੱਥੇ ਕੰਮ ਕਰਦਾ ਸੀ? ਕਿ ਲੋਕਲ ਕੰਮ ਕਰਦਾ ਸੀ ਜਾਂ?
ਇਹ ਲੋਕਲ ਠੇਕੇਦਾਰ ਸੀਗਾ, ਇਹ ਤੰਦੂਰੀ ਤੰਦੂਰ ਵਗੈਰਾ ਦੀਆਂ ਰੋਟੀਆਂ ਵਗੈਰਾ ਦਾ ਕੰਮ ਕਰਦਾ ਸੀ।
ਤੇ ਹੁਣ ਤੱਕ ਜਾਂਚ ਕੀ ਸਾਹਮਣੇ ਆਇਆ ਕਿ ਕਤਲ ਦਾ ਮਾ- ਕੋਈ ਆਇਆ ਸਾਹਮਣੇ ਇਦਾਂ ਦਾ?
ਹੁਣ ਤੱਕ ਅਸੀਂ ਆਪਣੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਐਸਪੀ ਸਾਹਿਬ ਵੱਲੋਂ ਜਿਹੜੀ ਟੀਮਾਂ ਲਗਾ ਦਿੱਤੀਆਂ ਹੈ ਤੇ ਇਹਦੇ ਤੇ ਵਰਕ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਇਸ ਨੂੰ ਅਸੀਂ ਟ੍ਰੇਸ ਕਰ ਦਾਂਗੇ।
ਵੀ ਮੌਕੇ ਤੇ ਕੋਈ ਜੇ ਚੀਜ਼ ਨਾਲ ਮਰਡਰ ਕੀਤਾ ਆ, ਕੋਈ ਹਥਿਆਰ ਵੀ ਮਿਲਿਆ ਕੋਈ?
ਨਹੀਂ, ਫਿਲਹਾਲ ਉਹ ਹਜੇ ਤੱਕ ਕੁਛ ਨਹੀਂ ਮਿਲਿਆ ਵਾ ਤੇ ਉਹਦੇ ਤੇ ਕੰਮ ਕਰ ਰਹੇ ਹਾਂ ਅਸੀਂ ਤੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਅਸੀਂ ਇਹ ਮੁਕੱਦਮਾ ਦਰਜ ਕਰ ਦਿੱਤਾ।
ਕੁਝ ਪਤਾ ਲੱਗਿਆ ਕਿੰਨੀ ਕੁ ਦੇਰ ਪਹਿਲਾਂ ਦਾ ਮਰਡਰ ਹੋਇਆ ਸੀਗਾ ਇਹ?
ਇਹ ਹਜੇ ਕਲੀਅਰ ਨਹੀਂ ਹੋਇਆ, ਅਸੀਂ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ।